ਕਹਿੰਦੇ ਪੰਜਾਬ ਦੇ ਵਿੱਚ ਜਿਹੜੇ ਪ੍ਰਾਈਵੇਟ ਬਿਲਡਰ ਨੇ, ਉਹ ਪ੍ਰਾਈਵੇਟ ਬਿਲਡਰ ਜਿਨ੍ਹਾਂ ਨੇ ਪੰਚਾਇਤੀ ਜ਼ਮੀਨਾਂ 'ਤੇ ਕਬਜ਼ਾ ਕਰਕੇ ਕਲੋਨੀਆਂ ਕੱਟੀਆਂ, ਉੱਥੇ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਤੀਆਂ, ਪਰ ਸਰਕਾਰ ਹੁਣ ਐਕਸ਼ਨ ਲੈਣ ਜਾ ਰਹੀ ਹੈ। ਸਰਕਾਰ ਐਕਸ਼ਨ ਕੀ ਲੈ ਰਹੀ ਹੈ ਤੇ ਸਰਕਾਰ ਕਹਿੰਦੀ ਹੈ ਜੀ ਉਹਦੇ ਵਿੱਚੋਂ ਚੰਗੇ ਪੈਸੇ ਇਕੱਠੇ ਹੋਣੇ ਨੇ ਸਾਨੂੰ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਦੇ ਖਜ਼ਾਨੇ ਖਾਲੀ ਨੇ, ਸਰਕਾਰ ਦੇ ਪੀਪੇ ਖੜਕੇ ਹੋਏ ਨੇ। ਪਹਿਲਾਂ ਇਹੋ aam aadmi party ਵਾਲੇ ਕਹਿੰਦੇ ਸੀ ਕਿ ਜੀ ਉਹ ਮਨਪ੍ਰੀਤ ਸਿੰਘ ਬਾਦਲ ਪੀਪਾ ਹੀ ਖਾਲੀ ਦਿਖਾਉਂਦਾ ਰਿਹਾ, ਤੇ ਹੁਣ ਤਰਨਤਾਰਨ ਦੇ ਲੋਕ ਜਿਹੜੇ ਟੀਚਰ, ਜਿਹੜੇ ਵੱਖ-ਵੱਖ ਜਥੇਬੰਦੀਆਂ ਰੋਜ਼ ਐਤਵਾਰ ਸ਼ਨੀਵਾਰ ਧਰਨੇ ਲਾਉਂਦੀਆਂ, ਉਹ ਕਹਿੰਦੇ ਪਹਿਲਾਂ ਮਨਪ੍ਰੀਤ ਸਿੰਘ ਬਾਦਲ ਪੀਪਾ ਖਾਲੀ ਪੀਪਾ ਮੰਤਰੀ, ਹੁਣ ਹਰਪਾਲ ਸਿੰਘ ਚੀਮਾ ਹੋਣੀ ਪੀਪਾ ਮੰਤਰੀ ਹੈਗੇ ਨੇ। ਹੁਣ ਸਭ ਤੋਂ ਵੱਡੀ ਗੱਲ ਸਰਕਾਰ ਕੋਲ ਪੈਸੇ ਨਹੀਂ ਹੈਗੇ ਨੇ। ਸਰਕਾਰ ਨੂੰ ਉਹੀ ਸੀ ਕਿ ਅਸੀਂ ਜਿਹੜੇ ਪੱਚੀ ਹਜ਼ਾਰ ਏਕੜ ਜ਼ਮੀਨ ਲੁਧਿਆਣਾ ਐਕਵਾਇਰ ਕਰਨੀ, ਉੱਥੋਂ ਮੋਟੇ ਪੈਸੇ ਆ ਜਾਣਗੇ, ਖਜ਼ਾਨਾ ਭਰ ਜੂਗਾ। ਉਹ ਤੇ ਗੱਲ ਬਣੀ ਨਹੀਂ, ਲੋਕਾਂ ਨੇ ਵਿਰੋਧ ਕੀਤਾ। ਹੁਣ ਇਹਨਾਂ ਨੇ ਜਿਹੜੀਆਂ ਸ਼ਾਮਲਾਟ ਜ਼ਮੀਨਾਂ ਜਾਂ ਸਰਕਾਰੀ ਜ਼ਮੀਨਾਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਪਿੰਡਾਂ ਦੇ ਵਿੱਚ ਜਿਹੜੀਆਂ ਜਾਂ ਸ਼ਾਮਲਾਟ ਜ਼ਮੀਨਾਂ ਤੇ ਰੀਅਲ ਅਸਟੇਟ ਵਾਲਿਆਂ ਦਾ ਸਰਕਾਰਾਂ ਨਾਲ ਮਿਲ ਕੇ ਜਿਨ੍ਹਾਂ ਨੇ ਪੰਚਾਇਤੀ ਜ਼ਮੀਨਾਂ ਤੇ ਕਬਜ਼ਾ ਕੀਤਾ ਵਾ, ਉਹ ਸਰਕਾਰ ਉਹਨਾਂ ਕੋਲ ਮੁੱਲ ਪਾਉਣਾ ਚਾਹੁੰਦੀ ਹੈਗੀ ਆ, ਠੀਕ ਆ। ਉਹ ਉਹਦੇ ਹਿਸਾਬ ਨਾਲ ਸਰਕਾਰ ਨੂੰ ਲੱਗਦਾ ਕਿ ਚਾਰ ਸੌ ਕਰੋੜ ਰੁਪਈਆ ਸਾਡੇ ਨਾਲ ਢਿੱਡ ਭਰ ਜੂਗਾ, ਸਾਡਾ ਖਜ਼ਾਨਾ ਭਰ ਜੂਗਾ। ਕਾਨੂੰਨ ਕੀ ਕਹਿੰਦਾ ਹੈਗਾ? ਪੰਚਾਇਤੀ ਜ਼ਮੀਨ ਤੇ ਸਰਕਾਰ ਦਾ ਹੱਕ ਨਹੀਂ ਹੁੰਦਾ, ਉਹ ਪੈਸੇ ਪੰਚਾਇਤੀ ਜ਼ਮੀਨਾਂ ਦੇ ਹੁੰਦੇ, ਉਹ ਉਹਨਾਂ ਦੇ ਹੀ ਮਿਲਣੇ ਚਾਹੀਦੇ ਹੈਗੇ ਨੇ। ਪਰ ਇੱਥੇ ਸਰਕਾਰ ਕਹਿੰਦੀ ਕਿ ਉਹਦੇ ਚੋਂ ਪੰਜਾਹ ਪਰਸੈਂਟ ਲੈ ਜਾਣਗੇ, ਪੰਜ ਪਰਸੈਂਟ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਸਰਕਾਰ ਦੇ ਦੂਗੇ। ਹੁਣ ਪੰਚਾਇਤਾਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈਗਾ। ਪਹਿਲੀ ਗੱਲ, ਜਿਹੜੀਆਂ ਰੀਅਲ ਅਸਟੇਟ ਦਾ ਕੰਮ ਕਰਨ ਵਾਲੇ ਜਿਹੜੇ ਲੋਕ, ਉਹਨਾਂ ਨੇ ਪੰਚਾਇਤੀ ਜ਼ਮੀਨਾਂ ਵਲੀਆਂ ਕਿਵੇਂ? ਉਹ ਮੌਕੇ ਮੌਕੇ ਦੇ ਸਰਪੰਚ ਜਾਂ ਬੀ ਡੀ ਪੀ ਜਾਂ ਸਰਕਾਰਾਂ ਜਾਂ ਲੋਕਲ ਐਮ ਐਲ ਏ ਦਾ ਹੱਥ ਹੋਊਗਾ। ਹੁਣ ਇਹ ਜਿਹੜਾ ਸਭ ਤੋਂ ਵੱਡਾ ਅੰਕੜੇ ਸਾਹਮਣੇ ਆਏ ਨੇ ਕਿ ਸਰਕਾਰ ਨੂੰ ਉਮੀਦ ਹੈ ਕਿ ਸਾਨੂੰ ਚਾਰ ਸੌ ਕਰੋੜ ਰੁਪਈਆ ਮਿਲੂਗਾ। ਉਹ ਦੇਖਦੇ ਹਾਂ ਕੀ ਕਾਰਵਾਈ ਹੁੰਦੀ ਹੈ। ਹੁਣ ਤੇ ਬਹੁਤ ਸਾਰੀਆਂ ਸਰਕਾਰ ਨੇ ਜ਼ਮੀਨਾਂ ਜਿਹੜੀਆਂ ਕਹਿ ਤਾ ਕਿ ਗਮਾਡਾ ਦੇ ਅਧੀਨ ਕਰ ਦਿਓ, ਗਲਾਡਾ ਦੇ ਅਧੀਨ ਕਰ ਦਿਓ ਜਾਂ ਜਲੰਧਰ ਦੇ ਅਧੀਨ ਕਰ ਦਿਓ। ਇਹ ਸਾਰਾ ਹੁਣ ਸਰਕਾਰ ਨੂੰ ਪਤਾ ਕਿ ਹੁਣ ਹਜ਼ਾਰ ਹਜ਼ਾਰ ਰੁਪਈਆ ਵੀ ਬੀਬੀਆਂ ਨੂੰ ਦੇਣਾ ਹੈਗਾ, ਉਹ ਵੀ ਵੱਡੀ ਬਿਪਤਾ ਪਈ ਹੈਗੀ ਵੀ ਉਹ ਕਿਵੇਂ ਦੇਣਾ ਹੈਗਾ। ਔਰ ਦੂਜਾ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜਾ ਮਸਲਾ ਜਿਹੜਾ ਆ ਗਿਆ ਨਾ ਜੀ ਚਾਰ ਸੌ ਕਰੋੜ, ਉਹਨੇ ਚਰਨਜੀਤ ਭੁੱਲਰ ਜਿਹੜੇ ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ, ਉਹਨਾਂ ਨੇ ਖਬਰ ਲਾਈ ਸੀ ਕਿ ਪ੍ਰਾਈਵੇਟ ਬਿਲਡਰਾਂ ਨੇ ਚਾਰ ਸੌ ਕਰੋੜ ਦੀ ਜਿਹੜੀ ਆ ਉਹ ਮੱਲੀ ਹੋਈ ਹੈ, ਸ਼ਾਮਲਾਟ ਜ਼ਮੀਨ ਨੱਪੀ ਹੋਈ ਆ। ਇਹ ਵਲੀ ਕਿਵੇਂ, ਉੱਥੇ ਕਲੋਨੀਆਂ ਕਿਵੇਂ ਬਣ ਗਈਆਂ? ਇਹ ਸਰਕਾਰਾਂ ਦੀ ਮਿਲੀ ਭੁਗਤ ਦੇ ਨਾਲ, ਪ੍ਰਸ਼ਾਸਨ ਦੀ ਮਿਲੀ ਭੁਗਤ ਦੇ ਨਾਲ। ਹੁਣ ਉਹਦੇ 'ਚ ਜਿਹੜੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਗਰਗਲ ਗੱਲ ਕੀਤੀ ਹੈ, ਜਿੱਥੇ ਇਸ ਟਾਈਮ ਲੱਖ ਲੱਖ ਰੁਪਏ ਗਜ ਆ, ਮਤਲਬ ਜੇ ਤੁਸੀਂ ਚਾਰ ਮਰਲੇ ਦਾ ਥਾਂ ਲੈਣਾ ਸੌ ਗਜ, ਇੱਕ ਕਰੋੜ ਤੋਂ ਥੱਲੇ ਨਹੀਂ ਹੈਗਾ। ਇਸ ਮੋਹਾਲੀ ਜ਼ਿਲ੍ਹੇ ਵਿੱਚ ਤੀਹ ਗ੍ਰਾਮ ਪੰਚਾਇਤਾਂ ਦੀਆਂ ਜ਼ਮੀਨਾਂ ਤੇ ਕਲੋਨੀਆਂ ਮਲ ਪੈ ਚੁੱਕੀਆਂ ਨੇ ਤੇ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਤੇਈ ਕੰਪਨੀਆਂ ਦੀਆਂ ਅਠਾਈ ਕਲੋਨੀਆਂ ਨੇ ਤੇ ਜਿਨ੍ਹਾਂ ਨੇ ਕਰੀਬ ਬਾਈ ਏਕੜ ਜ਼ਮੀਨ ਸ਼ਾਮਲੜ ਨੱਪੀ ਹੋਈ ਹੈ ਜਾਂ ਦੱਬੀ ਹੋਈ ਹੈ। ਔਰ ਪੰਚਾਇਤਾਂ ਦੇ ਰਾਹਾਂ ਤੇ ਖਾਲੇ ਵੀ ਜਿਹੜੇ ਨੇ ਉਹ ਵੀ ਇਹਨਾਂ ਨੇ ਦੱਬ ਲਏ ਹੈਗੇ ਨੇ। ਜ਼ਿਲ੍ਹਾ ਅੰਮ੍ਰਿਤਸਰ 'ਚ ਕਰੀਬ ਚੁਤਾਲੀ ਏਕੜ ਜਿਹੜੀ ਪੰਚਾਇਤੀ ਜ਼ਮੀਨਾਂ ਤੇ ਕਲੋਨੀਆਂ ਨੇ।
ਜਿਸ ਦੀ ਵਰਤੋਂ ਬਿਲਡਰ ਬਿਨਾਂ ਰਾਸ਼ੀ ਭੁਗਤਾਨ ਕੀਤਿਆਂ ਹੀ ਉਹ ਜ਼ਮੀਨਾਂ ਵੀ ਵੇਚ ਗਏ ਹੈਗੇ ਨੇ। ਇਸੇ ਤਰ੍ਹਾਂ ਬਠਿੰਡੇ ਜ਼ਿਲ੍ਹੇ ਵਿੱਚ ਚੌਵੀ ਏਕੜ ਆ, ਪਟਿਆਲੇ 'ਚ ਦੋ ਕਲੋਨੀਆਂ ਦੇ ਵਿੱਚ ਜਿਹੜੀ ਆ ਉਹ ਕੋਈ ਤਿੰਨ ਏਕੜ ਆ। ਇਸ ਤੋਂ ਪਹਿਲਾਂ ਵੀਹ ਸੌ ਬਾਈ ਵਿੱਚ ਜ਼ਿਲ੍ਹਾ ਮੋਹਾਲੀ ਦੀਆਂ ਪੰਦਰਾਂ ਪ੍ਰਾਈਵੇਟ ਕਲੋਨੀਆਂ ਨੇ ਕਰੀਬ ਚੌਂਤੀ ਏਕੜ ਜ਼ਮੀਨ ਪੰਚਾਇਤਾਂ ਵਾਲੀ ਦੱਬ ਲਈ ਸੀ ਔਰ ਇਹ ਜਿਹੜੀ ਆ ਨਿਯਮ ਨਹੀਂ ਸਰਕਾਰ ਨੇ ਬਣਾਇਆ। ਹੁਣ ਸਰਕਾਰ ਕਹਿੰਦੀ ਹੈ ਕਿ ਇਹ ਸਰਕਾਰ ਵੀ ਖਾਲੀ ਕਰਾ ਲਓ ਜਾਂ ਉਹ ਮੁੱਲ ਤਾਰ ਦੇਣ, ਜਿਸ ਕਰਕੇ ਇਹਨਾਂ ਲੱਗਦਾ ਕਿ ਚਾਰ ਸੌ ਕਰੋੜ ਰੁਪਈਆ ਜਿਹੜਾ ਸਰਕਾਰ ਆ ਜਾਊਗਾ, ਕਿਉਂਕਿ ਸਰਕਾਰ ਨੂੰ ਉਮੀਦ ਹੈ ਕਿ ਹੁਣ ਪ੍ਰਾਈਵੇਟ ਬਿਲਡਰਾਂ ਨੇ ਪੰਚਾਇਤਾਂ ਦੀ ਜਿਹੜੀ ਕਰੀਬ ਇਹ ਸਵਾ ਸੌ ਏਕੜ ਸ਼ਾਮਲਾਟ ਜ਼ਮੀਨ ਆ ਜਿਹੜੀ ਨੱਪੀ ਹੋਈ ਸੀ ਜਾਂ ਵਲੀ ਹੋਈ ਸੀ, ਗੈਰ ਕਾਨੂੰਨੀ ਤੇ ਕਬਜ਼ਾ ਕੀਤਾ ਹੋਇਆ ਤੇ ਪਲਾਟ ਕੱਟ ਕੇ ਤੇ ਜਾਂ ਘਰ ਬਣਾ ਕੇ ਵੀ ਲੋਕਾਂ ਨੂੰ ਵੇਚ ਦਿੱਤੇ ਹੈਗੇ ਨੇ। ਜਦ ਕਿ ਪੇਂਡੂ ਵਿਕਾਸ ਪੰਚਾਇਤ ਵਿਭਾਗ ਨੇ ਪ੍ਰਾਈਵੇਟ ਕਲੋਨੀਆਂ ਵਿੱਚ ਆਈ ਸ਼ਾਮਲਾਟ ਜ਼ਮੀਨ ਦੀ ਸ਼ਨਾਖਤ ਕੀਤੀ ਤਾਂ ਪਤਾ ਲੱਗਾ ਕਿ ਇੱਕ ਸੌ ਇਕਤਾਲੀ ਪ੍ਰਾਈਵੇਟ ਕਲੋਨੀਆਂ ਜਿਹੜੀਆਂ ਮਿਲੀਆਂ ਨੇ, ਜਿਨ੍ਹਾਂ ਨੇ ਪੰਚਾਇਤੀ ਰਸਤਿਆਂ ਤੇ ਖਾਲਿਆਂ ਦੀ ਜ਼ਮੀਨ ਨੱਪੀ ਹੋਈ ਆ। ਤੇ ਪੰਜਾਬ ਸਰਕਾਰ ਹੁਣ ਇਸ ਸ਼ਾਮਲਾਟ ਜ਼ਮੀਨ ਦਾ ਪ੍ਰਾਈਵੇਟ ਬਿਲਡਰਾਂ ਤੋਂ ਮੁਆਵਜ਼ਾ ਵਸੂਲ ਕਰੇਗੀ। ਮਤਲਬ ਕਿ ਇਹਨੇ ਵੇਚ ਦਿੱਤੀ ਹੈਗੀ ਆ ਜਾਂ ਘਰ ਲੋਕਾਂ ਨੇ ਪਾਲੇ ਨੇ, ਉਹ ਤੋਂ ਸਰਕਾਰ ਨੂੰ ਲੱਗਦਾ ਕਿ ਚਾਰ ਸੌ ਕਰੋੜ ਰੁਪਏ ਸਰਕਾਰ ਨੂੰ ਆਮਦਨੀ ਹੋਣ ਦੀ ਉਮੀਦ ਆ। ਤੇ ਪੰਜਾਬ ਕੈਬਨਿਟ ਨੇ ਚੌਵੀ ਸਤੰਬਰ ਨੂੰ ਇੱਕ Punjab village common land regulation rule ਵਿੱਚ ਸੋਧ ਕਰ ਲਈ ਉਹਨੂੰ ਪ੍ਰਵਾਨਗੀ ਦੇ ਦਿੱਤੀ ਸੀ, ਜਿਸ ਦਾ ਨੋਟੀਫਿਕੇਸ਼ਨ ਹੁਣ ਇਕੱਤੀ ਅਕਤੂਬਰ ਨੂੰ ਜਾਰੀ ਹੋਇਆ ਵਾ। ਇਸ ਦੇ ਨਾਲ ਹੀ ਹੁਣ ਕਲੋਨੀਨਾਈਜ਼ਰਾਂ ਤੋਂ ਮੁਆਵਜ਼ਾ ਵਸੂਲੇ ਜਾਣ ਦਾ ਰਾਹ ਪੱਧਰਾ ਹੋ ਗਿਆ। ਤੇ ਇਹ ਹੁਣ ਪਤਾ ਲੱਗਾ ਕਿ ਇੱਕ ਕਮੇਟੀ ਬਣੂਗੀ, ਕਲੈਕਟਰ ਰੇਟ ਤੋਂ ਚਾਰ ਗੁਣਾ ਰੇਟ ਵਸੂਲੇ ਜਾਣਗੇ। ਤੇ ਇਹ ਫੈਸਲਾ ਪੰਚਾਇਤਾਂ ਨੂੰ ਚੁੱਭਦਾ ਹੈਗਾ। ਕਿਉਂ ਚੁੱਭਦਾ ਹੈਗਾ ਵਾ? ਕਿਉਂਕਿ ਜਿਹੜੀ ਮਿਲਣ ਵਾਲੀ ਰਾਸ਼ੀ ਚੋਂ ਮੰਨ ਲਓ ਚਾਰ ਸੌ ਕਰੋੜ ਚੋਂ ਪੰਜਾਹ ਫੀਸਦੀ ਜਿਹੜੀ ਰਕਮ ਆ ਉਹ ਸਰਕਾਰੀ ਖਜ਼ਾਨੇ ਜਾਏਗੀ, ਮਤਲਬ ਦੋ ਸੌ ਕਰੋੜ, ਤੇ ਉਹਨਾਂ ਨੂੰ ਸਿਰਫ ਪੰਜ ਫੀਸਦੀ ਰਾਸ਼ੀ ਮਿਲੇਗੀ। ਉਹ ਕਹਿੰਦੇ ਵੀ ਸਾਡੇ ਪੈਸੇ ਤੇ ਸਰਕਾਰ ਕਿਵੇਂ, ਉਹ ਇੱਕ ਵੱਖਰਾ ਜਿਹੜਾ ਵਾ ਰੇੜਕਾ ਹੈਗਾ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਮੋਹਾਲੀ ਦੀਆਂ ਜਿਹੜੀਆਂ ਤੇਈ ਕੰਪਨੀਆਂ ਨੇ ਵਾਲੀਆਂ ਕਲੋਨੀਆਂ ਵਿੱਚ ਕਰੀਬ ਉਨੱਤੀ ਏਕੜ ਜ਼ਮੀਨ ਉਹ ਪੰਚਾਇਤ ਦੀ ਨੱਪੀ ਹੋਈ ਆ। ਪੰਜਾਬ 'ਚੋਂ ਵੱਡੇ ਪੱਧਰ ਤੇ ਵੱਡੇ ਵੱਡੇ ਅਫਸਰ, ਵੱਡੇ ਵੱਡੇ ਪੋਲੀਟੀਸ਼ੀਅਨ ਤੇ ਇਹ ਵੱਡੇ ਰੀਅਲ ਸਟੇਟ ਦਾ ਕਾਰੋਬਾਰ ਕਰਨ ਵਾਲਿਆਂ ਨੇ ਜ਼ਮੀਨਾਂ ਦੱਬੀਆਂ ਹੋਈਆਂ ਨੇ। ਕਮਿਸ਼ਨ ਵੀ ਬਣਿਆ ਸੀ, ਇਨਕੁਆਇਰੀ ਕਮਿਸ਼ਨ, ਜਸਟਿਸ ਕੁਲਦੀਪ ਸਿੰਘ ਦੀ ਅਗਵਾਈ ਵਿੱਚ। ਉਹ ਕਮਿਸ਼ਨ ਨੇ ਰਿਪੋਰਟ ਵੀ ਦੇ ਦਿੱਤੀ। ਉਹ ਜੇ ਜ਼ਮੀਨਾਂ ਛਡਾਈਆਂ ਜਾਣ ਤੇ ਉਹ ਘੱਟੋ ਘੱਟ ਅੱਜ ਦੇ ਹਿਸਾਬ ਦੇ ਨਾਲ ਕੋਈ ਚਾਰ ਪੰਜ ਲੱਖ ਕਰੋੜ ਰੁਪਏ ਦੀਆਂ ਜ਼ਮੀਨਾਂ ਜਿਹੜੀਆਂ ਬਿਲਡਰਾਂ ਨੇ, ਪੋਲੀਟੀਸ਼ੀਅਨਾਂ ਤੇ ਅਫਸਰਾਂ ਨੇ ਨੱਪੀਆਂ ਹੋਈਆਂ ਨੇ, ਦੱਬੀਆਂ ਹੋਈਆਂ, ਵੇਚੀਆਂ ਹੋਈਆਂ ਨੇ। ਤੇ ਪੰਜਾਬ ਸੋਨੇ ਦੀ ਚਿੜੀ ਕਿ ਚਿੜਾ ਬਣ ਸਕਦਾ ਹੈਗਾ, ਕਾਂ ਬਣ ਸਕਦਾ, ਚਿੜੀ ਤੇ ਛੋਟੀ ਹੁੰਦੀ ਆ, ਕਾਂ ਬਣ ਸਕਦਾ ਹੈਗਾ, ਇੰਨਾ ਪੈਸਾ ਆ ਸਕਦਾ ਪੰਜਾਬ ਦਾ ਇੱਕੋ ਚੁਟਕੀ ਦੇ ਨਾਲ।
ਪੰਜਾਬ ਪੰਜ ਲੱਖ ਕਰੋੜ ਰੁਪਈਆ ਆ ਸਕਦਾ, ਪਰ ਕਿਸੇ ਸਰਕਾਰ ਦੇ ਵਿੱਚ ਹਿੰਮਤ ਨਹੀਂ ਹੈਗੀ, ਜਿਗਰਾ ਨਹੀਂ ਹੈਗਾ, ਡਰਦੇ ਨੇ ਜਾਂ ਹਿੱਸੇ ਮਿਲ ਜਾਂਦੇ ਹੈਗੇ ਨੇ। ਇਸ ਕਰਕੇ ਇਹ ਆ ਕਿ ਕੋਈ ਇਸ 'ਤੇ ਕੰਮ ਕਰਕੇ ਨਹੀਂ ਰਾਜੀ। ਲੋਕਾਂ ਨੂੰ ਵੀ ਪਤਾ, ਬਿਲਡਰਾਂ ਨੂੰ ਵੀ ਪਤਾ ਹੈਗਾ ਕਿ ਇੱਕ ਵਾਰ ਦੱਬ ਲਓ, ਫਿਰ ਕੋਈ ਗੱਲ ਨਹੀਂ, ਵੇਖੀ ਜਾਊਗੀ, ਫੰਡ ਦੇ ਦਿਆ ਕਰਾਂਗੇ ਵੋਟਾਂ ਦੇ ਵਿੱਚ, ਐਮ ਐਲ ਏ ਨੂੰ ਫੰਡ ਦੇ ਦਿੱਤਾ, ਮੰਤਰੀ ਨੂੰ ਫੰਡ ਦੇ ਦਿੱਤਾ, ਅਫਸਰਾਂ ਨੂੰ ਦੇ ਦਿੱਤਾ ਗਾ। ਇੱਦਾਂ ਹੀ ਸਰਕਾਰ ਦੀ ਜਿਹੜੀ ਜ਼ਮੀਨ ਜਿਹੜੀ ਆ, ਪੰਚਾਇਤੀ ਜ਼ਮੀਨਾਂ ਦੱਬੀਆਂ ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ, ਸਾਰਾ ਕੁਝ ਇਸ ਕਰਕੇ ਚੱਲੀ ਜਾ ਰਿਹਾ। ਮਤਲਬ ਅੰਨੀ ਪੀਵੇ ਤੇ ਕੁੱਤਾ ਚੱਟੇ, ਉਹ ਪੰਜਾਬ ਦੇ ਹਾਲ ਹੋਏ ਬਣੇ ਹੋਏ ਨੇ।
ਪਰ ਜੇ ਗੱਲ ਕਰੀਏ ਇਹਨਾਂ ਜ਼ਮੀਨਾਂ ਦੀ, ਅਸੀਂ ਗੱਲ ਕਰਦੇ ਹਾਂ ਕਿ ਜਿਹੜੀ ਸਰਕਾਰ ਕਹਿੰਦੀ ਹੈਗੀ ਕਿ ਜਿਹੜੇ ਇਹ ਪ੍ਰਾਈਵੇਟ ਬਿਲਡਰ ਨੇ ਇਹਨਾਂ ਨੇ ਕਬਜ਼ਾ ਕੀਤਾ ਹੋਇਆ, ਜੇ ਪ੍ਰਾਈਵੇਟ ਬਿਲਡਰ ਦੇ ਵਿੱਚ ਕਿਸੇ ਐਮ ਐਲ ਏ ਦਾ, ਕਿਸੇ ਮੰਤਰੀ ਦਾ, ਕਿਸੇ ਪੋਲੀਟੀਸ਼ਨ ਦਾ ਹਿੱਸਾ ਨਿਕਲ ਆਇਆ ਤੇ ਫਿਰ ਕੀ ਇਹ ਵਾਪਸ ਹੋਏਗਾ?
ਨਹੀਂ, ਸਾਰਿਆਂ ਦੇ ਹਿੱਸੇ ਆ। ਜੇ ਹਿੱਸੇ ਨਹੀਂ ਤੇ ਦੂਜੇ ਰੁੱਖ ਤੇ ਦੇ ਦਿੰਦੇ ਹੈਗੇ, ਤਾਂ ਹੀ ਤਾਂ ਮੱਲੀ ਜਾਂਦੀ ਨਾ, ਦੱਬੀ ਜਾਂਦੀ ਹੈਗੀ ਆ, ਤਾਂ ਹੀ ਤਾਂ ਨਜਾਇਜ਼ ਕਬਜ਼ੇ ਕੀਤੇ ਜਾਂਦੇ। ਉੱਦਾਂ ਕਿਸੇ ਨੇ ਮਰਨਾ ਹੈਗਾ? ਮਾਤੜ ਬੰਦਾ ਕੋਈ ਕਬਜ਼ਾ ਕਰਾ ਕੇ ਸਰਕਾਰੀ ਜ਼ਮੀਨ ਤੇ ਇਹ ਇੱਕ ਮਰਲੇ ਦੇ ਵੀ ਨਹੀਂ ਕਰ ਸਕਦਾ ਹੈਗਾ। ਉਦੋਂ ਸਾਰਾ ਪਿੰਡ ਚੌਧਰੀ ਇਕੱਠੇ ਹੋ ਜਾਂਦੇ ਨੇ, ਆ ਜਾਂਦੇ। ਅਬ ਤੁਸੀਂ ਦੇਖ ਲਓ ਮੋਹਾਲੀ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਿਹੜੇ ਰੇਹੜੀਆਂ ਲਾਉਂਦੇ, ਫੜੀਆਂ ਲਾਉਂਦੇ ਵਿਚਾਰੇ ਰੋਜੀ ਰੋਟੀ, ਉਹਨਾਂ ਨੂੰ ਆ ਕੇ ਐਮ ਸੀ ਵਾਲੇ ਤੇ ਪੁਲਿਸ ਵਾਲੇ ਠੋਡੇ ਨਹੀਂ ਮਾਰਦੇ ਹੈਗੇ। ਤੇ ਜਦੋਂ ਇਹ ਠੁੱਡੇ ਮਾਰਨੇ, ਵੱਡੇ ਲੋਕਾਂ ਦੇ ਨਹੀਂ ਠੁੱਡੇ ਪੈਂਦੇ, ਕਿਉਂਕਿ ਉੱਥੋਂ ਠੁੱਡੇ ਪੈਂਦੇ ਹੈਗੇ, ਹਨਾ। ਇਸ ਕਰਕੇ ਗਰੀਬ ਦੀ ਕੌਣ ਸੁਣਦਾ ਹੈਗਾ ਨਾ। ਅਬ ਵਿਚਾਰੇ ਰੇਹੜੀਆਂ ਵਾਲੇ, ਫੜੀਆਂ ਵਾਲੇ ਵਿਚਾਰੇ ਰਾਤ ਸ਼ਾਮ ਨੂੰ ਜਾਂ ਰੇਹੜੀਆਂ ਖਾਣ ਪੀਣ ਲਾਤਾ, ਐਮ ਸੀ ਵਾਲੇ ਪੈਸੇ ਲੈਂਦੇ ਨੇ, ਪੁਲਿਸ ਵਾਲੇ ਪੈਸੇ ਲੈਂਦੇ ਨੇ, ਜਾਂ ਦਬਕੇ ਮਾਰਦੇ ਨੇ, ਜਾਂ ਸਮਾਨ ਚੁੱਕ ਕੇ ਆਪਣੀ ਗੱਡੀ 'ਚ ਰੱਖ ਕੇ ਚਲੇ ਜਾਂਦੇ ਨੇ, ਭਾਂਡੇ ਪਤੀਲੇ ਵਗੈਰਾ। ਤੇ ਜਿਨ੍ਹਾਂ ਨੇ ਲੱਖਾਂ ਕਰੋੜਾਂ ਦੀ ਜ਼ਮੀਨ ਦੱਬੀ ਹੈਗੀ ਹੈ, ਉਹ ਉੱਥੇ ਸਾਰੇ ਮਿਲੇ ਹੋਏ ਨੇ। ਮਤਲਬ ਇੰਡੀਆ ਦੇ ਵਿੱਚ ਕਾਨੂੰਨ ਗਰੀਬਾਂ ਵਾਸਤੇ ਥੋੜ੍ਹਾ ਹੈਗਾ ਜੀ, ਅਮੀਰਾਂ ਵਾਸਤੇ ਆ, ਪਹੁੰਚ ਪਹੁੰਚ ਵਾਲਿਆਂ ਨੇ। ਕਿਤੇ ਹੈ ਕਿਸੇ ਗਰੀਬ ਦੀ ਸੁਣਵਾਈ ਹੋ ਜਾਂਦੀ ਤੇ ਨਹੀਂ ਤੇ ਅਮੀਰਾਂ ਅੱਗੇ ਕਿਹੜਾ। ਅਮੀਰ ਤੇ ਆਪਣੀ ਜੇਬ ਦੇ ਵਿੱਚ ਜਿਹੜੇ ਨੇ ਉਹ ਕਾਨੂੰਨ ਪਾ ਕੇ ਰੱਖਦੇ ਹੈਗੇ ਨੇ। ਜਿਨ੍ਹਾਂ ਦੀ ਜੇਬ ਦੇ ਵਿੱਚ ਕਾਨੂੰਨ ਹੋਵੇ ਤੇ ਉੱਥੇ ਆਮ ਲੋਕਾਂ ਨੂੰ ਇਨਸਾਫ ਕਿੱਥੇ ਮਿਲੂਗਾ ਜੀ? ਉਹ ਤੇ ਫਿਰ ਕੋਰਟ ਕਚਹਿਰੀਆਂ, ਤੇ ਕੋਰਟ ਕਚਹਿਰੀਆਂ 'ਚੋਂ ਇਨਸਾਫ ਲੈਣਾ ਸੌਖਾ? ਪੂਰੇ ਇੰਡੀਆ ਦੇ ਵਿੱਚ ਸ਼ਾਇਦ ਢਾਈ ਤਿੰਨ ਕਰੋੜ ਕੇਸ ਪੈਂਡਿੰਗ ਆ, ਤੇ ਅਗਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਗੱਲ ਕਰੀਏ, ਘੱਟੋ ਘੱਟ ਸੱਤ ਲੱਖ ਕੇਸ ਪੈਂਡਿੰਗ ਹੋਣਾ। ਤੇ ਉਹ ਸੁਰਜੀਤ ਪਾਤਰ ਸਾਹਿਬ ਦੀਆਂ ਲਾਈਨਾਂ ਵੀ ਹੈਗੀਆਂ ਨਾ ਵੀ ਇਸ ਅਦਾਲਤ ਦੇ ਜਿਹੜੇ ਰੁੱਖ ਉਹ ਵੀ ਹੋ ਗਏ ਨੇ, ਬੁੱਢੇ ਹੋ ਗਏ। ਔਰ ਇਹ ਵੀ ਕਹਿੰਦੇ ਆਪਾਂ ਨਾ ਜੀ ਕਿ ਦੇਰ ਨਾਲ ਦਿੱਤਾ ਹੋਇਆ ਵੀ ਇਨਸਾਫ ਆ, ਉਹ ਇਨਸਾਫ ਨਹੀਂ ਹੁੰਦਾ, ਉਹ ਵੀ ਬੇਇਨਸਾਫੀ ਹੁੰਦੀ ਹੈ। ਤੇ ਇਸ ਕਰਕੇ ਗਰੀਬ ਤੇ ਵਿਚਾਰੇ ਧੱਕੇ ਖਾ ਰਹੇ ਹੈਗੇ ਨੇ, ਤੇ ਅਮੀਰਾਂ ਦੀ ਜੇਬ ਦੇ ਵਿੱਚ ਕਾਨੂੰਨ ਆ, ਉਹ ਸਾਰਿਆਂ ਨੂੰ ਪਤਾ ਹੈਗਾ।